211 ਨੂੰ ਬੀ ਡਿਵੀਜ਼ਨ ਦੇਰੀਏ ਦੇ ਵਿੱਚ ਇੱਕ ਰੈਡੀਮੇਡ ਗਾਰਮੈਂਟ ਦੀ ਦੁਕਾਨ ਦੇ ਉੱਤੇ ਰੋਬਰੀ ਦਾ ਕੇਸ ਸਾਨੂੰ ਰਿਪੋਰਟ ਹੋਇਆ ਸੀ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਉੱਥੇ ਫਾਇਰ ਵੀ ਕੀਤਾ ਗਿਆ ਸੀ ਉਹਨਾਂ ਵੱਲੋਂ ਤੇ 2 ਲੱਖ ਰੁਪਿਆ ਤੇ 골ਡ ਦਾ ਬ੍ਰੈਸਲੇਟ ਉਹ ਲੁੱਟ ਲਿਆ ਗਿਆ ਸੀ ਤੋਂ ਬੜੀ ਸੈਂਟੀਫਿਕਲੀ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟਿਗੇਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਬਲਜੀਤ ਬੁੱਲੀ ਇੱਕ ਜੰਡਿਆਲਾ ਗੁਰੂ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਦਾ ਉਹਨੂੰ ਫੜਿਆ ਇਹਦੇ ਖਿਲਾਫ ਪਹਿਲਾਂ ਵੀ 8 ਮੁਕਦਮੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ ਚ ਤਰਨਤਾਰਨ ਅੰਮ੍ਰਿਤਸਰ ਰੂਰਲ ਸਿਟੀ ਦੇ ਵਿੱਚ ਵੀ ਐਨਡੀਪੀਐਸ ਮਰਡਰ ਸਨੇਚਿੰਗ ਅਟੈਂਪਟ ਟੂ ਮਰਡਰ ਆਰਮਜ਼ ਐਕਟ ਔਰ ਇਹ ਸਾਰੇ ਜਿਹੜੇ ਮੇਨ ਇਹਨਾਂ ਦੀ ਅਲਾਈਜੈਂਸ ਹੈਗੀ ਹੈ ਉਹ ਕਿਸ਼ਨ ਗੈਂਗ ਹੈ ਬੜਾ ਨਟੋਰੀਅਸ ਜੰਡੇਆਲਾ ਗੁਰੂ ਦਾ ਜਿਹੜਾ ਕਿ ਆ ਬਾਹਰ ਹੈ ਔਰ ਇਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਦੇ ਸਾਥੀ ਕੌਣ-ਕੌਣ ਨੇ ਉਹਦੇ ਚ ਨਾਮਜ਼ਦ ਕੀਤੇ ਗਏ ਸੀਗੇ ਸੋ ਐਸ ਐਚਓ ਬੀ ਡਿਵੀਜ਼ਨ ਜਦੋਂ ਉਹਦੀ ਪੈਰਵੀ ਵਾਸਤੇ ਤੇ ਉਹਨਾਂ ਦੇ ਰੈਸਟ ਵਾਸਤੇ ਇੱਧਰ ਆ ਰਿਹਾ ਸੀਗਾ ਕੇਸ ਦੀ ਇਨਵੈਸਟੀਗੇਸ਼ਨ ਚ ਵੇਰਕੇ ਦੇ ਏਰੀਏ ਜਿੱਥੇ ਆਪਾਂ ਖੜੇ ਆ ਉੱਥੇ ਇੱਕ ਬੰਦਾ ਇਹਨੂੰ ਸਪੋਰਟ ਹੋਇਆ ਇਹਨੇ ਰੋਕਿਆ ਤੇ ਉਹ ਬੰਦਾ ਭੱਜ ਪਿਆ ਔਰ ਉਹ ਜਿੱਦਾਂ ਹੀ ਭੱਜਿਆ ਉਹਨੇ ਇਹਨਾਂ ਵੱਲ ਫਾਇਰ ਕੀਤੇ ਤਿੰਨ ਆਪਣੇ ਪਿਸਟਲ ਦੇ ਵਿੱਚੋਂ ਵੈਪਨ ਚੋਂ ਪਹਿਲਾਂ ਇਹਨਾਂ ਨੇ ਹਵਾਈਟ ਫਾਇਰ ਪੀਤਾ ਬਲਜਿੰਦਰ ਨੇ ਆਪਣੀ ਉਹਨਾਂ ਨੂੰ ਵਾਰਨ ਦਿੱਤਾ ਕੀਤਾ ਕਿ ਤੁਸੀਂ ਸਰੈਂਡਰ ਕਰਦੇ ਤੂੰ ਉਹ ਬੰਦਾ ਫੇਰ ਭਜਦਾ ਰਿਹਾ ਤੇ ਉਹਨੇ ਇਹਨਾਂ ਨੇ ਫਿਰ ਜਦੋਂ ਨਹੀਂ ਉਹ ਹਟਿਆ ਫਾਇਰ ਕਰਨ ਤੋਂ ਤਾਂ ਇਹਨਾਂ ਨੇ ਵੀ ਫਾਇਰ ਵਾਪਸ ਕੀਤਾ ਜਿਹੱਚੋ ਇੰਜਰਡ ਹੋਇਆ ਉਹਨੂੰ ਹਸਪੀਟਲ ਲੈ ਕੇ ਗਏ ਆ ਉਹਦੀ ਪਛਾਣ ਜਿਹੜੀ ਉਹ ਕਾਨਿਸ਼ ਜੱਸਿਆ ਰੋਡ ਅੰਮ੍ਰਿਤਸਰ ਦੀ ਹੋਈ ਹੈ ਕਾਨਿਸ਼ ਦੇ ਕਾਨਿਸ਼ ਦੇ ਖਿਲਾਫ ਵੀ ਤਿੰਨ ਮੁਕਦਮੇ ਆਰਮਜ਼ ਐਕਟ ਤੇ ਹੋਰ ਸਨੇਚਿੰਗ ਰੋਬਰੀ ਦੇ ਹੈਗੇ ਆ ਪੁਰਾਣੇ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਉੱਥੇ ਹੀ ਇੰਜਰਡ ਤੋਂ ਪਤਾ ਲੱਗਿਆ ਕਿ ਕਰਨ ਏਲੀਅਸ ਸੂਰਜ ਹੈ ਇਹ ਦੂਜਾ ਹੈਗਾ ਵਰਨ ਪਾਰਟੀ ਵਾਲੀ ਇਸਬਿੱਲਾ ਜਿਹੜਾ ਕਰਨ ਹੈ ਚਾਟੀਪਿੰਡ ਦਾ ਅਮਰਕੋਟ ਜੋੜੇ ਫਾਟਕ ਅਮਰਸਰ ਦਾ ਦੂਸਰਾ ਹੈਗਾ ਵਰਨ ਪਾਰਟੀਆ ਸੋ ਇਹ ਵੀ ਉੱਥੇ ਇਕੱਠੇ ਹੋ ਕੇ ਮਿਲਣ ਲੱਗੇ ਸੀ ਤੇ ਇਹਦੀ ਪੁੱਛ ਕੇ ਤੋਂ ਇਮੀਡੀਏਟਲੀ ਉਹ ਵੀ ਦੋਨੋਂ ਦਬੋਚਲੇ ਗਏ ਟੋਟਲ ਇਸਕੈਂਡ ਤੋਂ 4 ਸਫਿਸਟੀਕੇਟਿਡ ਪਿਸਟਲ ਮਿਲੇ ਆ ਔਰ ਰਾਉਂਡਸ ਮਿਲੇ ਨੇ ਇਹਦੇ ਚ ਇੱਕ ਗਲੌਕ ਹੈ ਦੋ ਹੈਗੇ 30 ਬੋਰ ਦੇ ਚਾਈਨੀਜ਼ ਤੇ ਇੱਕ 9mm ਦਾ ਦੂਸਰਾ ਪਿਸਟਲ ਆ ਸਾਰੇ ਹੀ ਬੜੇ ਲੀਥਲ ਵੈਪਨ ਨੇ ਔਰ ਇੰਟਰਸਟਿੰਗ ਗੱਲ ਹੈ ਕਿ ਇਹਦੇ ਚ ਇੱਕ ਬੁਲੇਟ ਪ੍ਰੂਫ ਜੈਕਟ ਵੀ ਸਾਨੂੰ ਮਿਲੀ ਹੈ ਜੋ ਇਹਨਾਂ ਨੇ ਪ੍ਰੋਕ્યોਰ ਕੀਤੀ ਸੀ ਥਰੂ ਕਿਸ਼ਨ ਜਿਹੜਾ ਕਿ ਅੱਜਕੱਲ ਬ੍ਰਾਡ ਹੈ ਔਰ ਉਹਦੇ ਚ ਇਹ ਲੱਗਦਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਸੀ ਕਿ ਜੇਕਰ ਪੁਲਿਸ ਸਾਨੂੰ ਕਦੇ ਵੀ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਬੁਲੇਟ ਪ੍ਰੂਫ ਜੈਕਟ ਤੋਂ ਹੋ ਕੇ ਤੇ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਹੈ ਇਹਦੇ ਜਿਹੜੇ ਬਾਕੀ ਕੇਸ ਇਹਨਾਂ ਦੀ ਮੋਢਲੀ ਪੁੱਛ ਕੇ ਜ ਤੋਂ ਪਤਾ ਲੱਗਿਆ ਹੈ ਇਹਨਾਂ ਨੇ ਜਿਹੜਾ 141 ਨੰਬਰ ਮੁਕੱਦਮਾ ਸਾਡਾ 6 11 ਨੂੰ ਦਰਜ ਹੋਇਆ ਸੀ ਮੋਹਕਮਪੁਰ ਥਾਣੇ 'ਚ ਉਹਦੇ 'ਚ ਇੱਕ ਬੰਦਾ ਸਾਗਰ ਨਾਮ ਦਾ ਲੜਕਾ ਸੀਗਾ ਉਹ ਇੰਜਰਡ ਹੋ ਗਿਆ ਸੀ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ ਉਹਦੇ 'ਚ ਕਾਨਿਸ਼ ਤੇ ਕਰਨ 엘ियस ਸੂਰਜ ਜਿਹੜਾ ਇਹ ਇਨਵੋਲਡ ਸੀਗੇ ਇਹਨਾਂ ਨੇ ਉਹ ਕੇਸ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਸੀ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਡੇ ਸੁਲਤਾਨਵੰਦ ਏਰੀਏ ਦੇ ਵਿੱਚ ਐਕਟਿਵ ਆ ਖੋਈ ਸੀਗੀ 17 11 ਨੂੰ ਉਹਦੇ 'ਚ ਵੀ ਮੁਕੱਦਮਾ ਦਰਜ ਹੈ ਤੇ ਇਸ ਤੋਂ ਇਲਾਵਾ ਇੱਕ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਜਿਹੜਾ ਪੀਐਸ ਮਕਬੂਲਪੁਰਾ 'ਚ ਵੀ ਪਰਚਾ ਦਰਜ ਹੈ ਔਰ ਜੇ ਤੁਹਾਨੂੰ ਯਾਦ ਹੋਵੇ ਕਿ ਕਾਉਂਸਲਰ ਦਾ ਮਰਡਰ ਹੋ ਗਿਆ ਸੀ ਛਾਟਾ ਏਰੀਏ ਦੇ ਵਿੱਚ ਆ ਆਪਣੇ ਐਫਆਈਆਰ ਨੰਬਰ 95 ਡੇਟਿਡ 25 5 2025 ਇਹਦੇ 'ਚ ਵੀ ਜਿਹੜਾ ਇਹ ਬਲਜੀਤ ਬੁੱਲੀ ਹੈ ਇਹ ਵੀ ਤੇ ਇਹਦੇ ਨਾਲ ਜਿਹੜਾ ਹੋਰ ਸੂਰਜ ਹੈ ਦੂਜਾ ਕੇਸ ਜਿਹੜਾ ਇੱਥੇ ਫੜਿਆ ਗਿਆ ਇਹ ਵੀ ਦੋਨੋਂ ਉਸੇ ਇਨਵੋਲਡ ਸਿਗੇ ਸੋ ਇਹਦੇ ਚ ਬੜਾ ਵੱਡਾ ਇੱਕ ਗੈਂਗਸਟਰ ਨੈਟਵਰਕ ਜਿਹੜਾ ਕਿ ਮਰਡਰ ਅਟੈਂਪਟ ਟੂ ਮਰਡਰ ਰੋਬਰੀ ਔਰ ਇਹੋ ਜੀ ਸੈਂਸੇਸ਼ਨਲ ਕ੍ਰਾਈਮ ਕਰਦਾ ਉਹ ਅਸੀਂ ਸਾਰਾ ਬਸਟ ਕੀਤਾ ਔਰ ਇਹ ਸਾਰਾ ਕਿਸ਼ਨ ਦਾ ਨੈਟਵਰਕ ਹੈ ਜਿਹੜਾ ਕਿ ਬਾਹਰ ਬੈਠਾ ਔਰ ਪਹਿਲਾਂ ਵੀ ਜਿਹੜਾ ਕਾਉਂਸਲਰ ਦੇ ਮਰਡਰ ਦੇ ਵਿੱਚ ਵੀ ਕਿਸ਼ਨ ਦਾ ਹੀ ਹੱਥ ਸੀ ਉਹਨੇ ਉਦੋਂ ਜ਼ਿੰਮੇਵਾਰੀ ਵੀ ਲਈ ਸੀ ਜਿਹੜਾ 25-5 ਦਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ। ਔਰ ਜਿਹੜੇ ਲੇਟੈਸਟ ਕ੍ਰਾਈਮਸ ਨੇ ਉਹਦੇ ਚ ਵੀ ਬੜਾ ਸੈਂਸੇਸ਼ਨਲ ਸੀ ਕਿ ਇਹਨਾਂ ਬੜਾ ਡੇਰਿੰਗ ਤਰੀਕੇ ਨਾਲ ਰੋਬਰੀ ਵੀ ਕੀਤੀ ਐਕਟਿਵਾ ਸਨੇਚ ਕੀਤਾ ਫਿਰ ਸਾਗਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੀ ਸੋ ਇਹਨ ਮੁੱਢਲੀ ਪੁੱਛਗਿੱਛ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਕਲੀਅਰ ਹੋਈਆਂ ਔਰ ਅੱਗੇ ਵੀ ਸਾਨੂੰ ਹੈਗੀ ਆਸ ਕਿਉਂਕਿ ਇਹਨਾਂ ਦਾ ਜੋ ਪਤਾ ਲੱਗਿਆ ਤਰਨਤਾਰ ਏਰੀਏ ਦੇ ਵਿੱਚ ਵੀ ਕੋਈ ਹਾਈਡ ਆਊਟ ਦੱਸਿਆ ਇਹਨਾਂ ਨੇ ਜਿੱਥੇ ਕਿ ਅਬੈਂਡੰਡ ਘਰ ਹੈ ਦੂਰ ਹੈਗਾ آبادی ਤੋਂ ਉਥੇ ਕਰਦੇ ਆ। ਤੋਂ ਇਹਨਾਂ ਦਾ ਜਿਹੜਾ ਪਛੋਕੜ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਬਲਜੀਤ ਦੇ ਖਿਲਾਫ 8 ਮੁਕਦਮੇ ਨੇ ਔਰ ਤਿੰਨ ਮੁਕਦਮੇ ਕਾਨਿਸ਼ ਦੇ ਨੇ ਕਰਨ ਦੇ ਖਿਲਾਫ 6 ਮੁਕਦਮੇ ਨੇ ਔਰ ਵਰਨ ਪਾਟੀਏ ਦੇ ਖਿਲਾਫ ਵੀ ਜਿਹੜਾ ਇੱਕ ਮੁਕਦਮਾ ਦਰਜ ਹੈ। ਸੋ ਕਾਫੀ ਹਾਰਡਨ ਤੇ ਨੋਟੋਰੀਅਸ ਕ੍ਰਿਮੀਨਲਸ ਨੇ। ਸੋ ਮੈਂ ਸਾਰੇ ਟੀਮ ਨੂੰ ਮੁਬਾਰਕਬਾਦ ਦਿੰਦਾ ਸਪੈਸ਼ਲੀ ਐਸ ਐਚ ਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਗਗਨ ਸਾਡੇ ਏ ਸੀ ਪੀ ਡੀ ਸੀ ਪੀ ਸਾਹਿਬ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਮੈਡਮ ਜਸਰੂਪ ਬਾਟ ਨੇ ਵੀ ਬੜਾ ਅੱਛਾ ਸਾਰਿਆਂ ਨੇ ਇਹਨਾਂ ਨੇ ਫੋਲੋਅਪ ਕੀਤਾ ਤੇ ਸਾਰਾ ਗੈਂਗ ਜਿਹੜਾ ਬਸਟ ਕੀਤਾ ਸਰ ਬੁਲਟ ਪ੍ਰੂਫ ਜੈਕਟ ਪਾ ਕੇ ਵਾਰਦਾਤਾ ਕਰਦੇ ਸੀ ਜਾਂ ਪੁਲਿਸ ਮੁਕਾਬਲੇ ਵੇਲੇ ਪਾ ਲੈਂਦੇ ਸੀ ਦੇਖੋ ਇਹਨਾਂ ਨੇ ਜਿਹੜੀ ਪ੍ਰੋਕਿਓਰ ਕੀਤੀ ਹੈ ਜੋ ਪਤਾ ਲੱਗਿਆ ਜਿਹੜੇ ਬਲਜੀਤ ਬੁਲੀ ਦੀ ਪੁੱਛਗਿੱਛ ਤੋਂ ਇਹ ਪਹਿਲੀ ਵਾਰ ਹੋਇਆ ਮੈਂ ਤਾਂ ਇਹਨੇ ਕੈਰੀਅਰ 'ਚ ਕਦੇ ਨਹੀਂ ਇਦਾਂ ਦੇਖਿਆ ਕਿ ਇਹੋ ਜਿਹੇ ਆਮ ਕ੍ਰਿਮੀਨਲ ਜਿਹੜੇ ਆ ਗੈਂਗਸਟਰ ਉਹ ਇਦਾਂ ਦੀ ਬੁਲਟ ਪ੍ਰੂਫ ਜੈਕਟ ਪ੍ਰੋਕਿਓਰ ਕਰਨ ਬਾਹਰੋਂ ਤੇ ਬੜੀ ਉਹਨੂੰ ਰੱਖਿਆ ਹੋਇਆ ਇਹਨਾਂ ਨੇ ਵੈਪਨ ਵਗੈਰਾ ਤਾਂ ਆਪਾਂ ਦੇਖਿਆ ਯੂਜੇ ਜੇ ਦੀ ਕਦੇ ਨਹੀਂ ਆਈ ਹੁਣ ਪੁੱਛ ਕੇ ਇਸ ਦੀ ਸਾਰੀ ਗੱਲ ਕਲੀਅਰ ਅਸੀਂ ਕਰਾਂਗੇ ਕਿ ਕਿਸ ਮੰਤਵ ਨਾਲ ਮੰਗਾਈ ਗਈ ਸੀ ਔਰ ਕਿਉਂ ਇਹਨਾਂ ਨੇ ਇਹਨਾਂ ਨੂੰ ਲੋਡ ਪਈ ਇਸ ਗੱਲ ਦੀ ਅੱਛਾ ਸਰ ਬੁਲਟੂ ਜੈਕਟ ਇੰਡੀਆ ਨਾ ਕਿ ਬਾਹਰੋਂ ਆਈ ਹੈ ਇਹ ਇਹ ਅਜੇ ਹੁਣ ਦੇਖਣਾ ਪਏਗਾ ਉਹਦਾ ਮਾਰਕ ਵੀ ਇੰਡੀਆ ਨਾ ਕਿ ਫੋਰਨ ਹੈ ਸਰ ਕਰ ਰਹੇ ਹਨ ਇਨਵੈਸਟੀਗੇਟਿਵ ਇਹ ਜੇ ਕਲੀਅਰ ਨਹੀਂ ਹੋ ਸਕੀ ਪਰ ਇਹ ਕਹਿੰਦੇ ਕਾਫੀ ਅੱਛੀ ਕੁਆਲਿਟੀ ਦੀ ਹੈਗੀ ਹੈ ਉਹ ਅਸੀਂ ਇੱਕ ਦੋ ਦਿਨ ਤੋਂ ਲੱਗੇ ਹੀ ਹੋਏ ਹਾਂ ਜਦੋਂ ਦਾ ਬਲਜੀਤ ਕੁੱਲੀ ਤੋਂ ਫੜਿਆ ਗਿਆ ਉਹ ਇਹਦੇ ਚ ਮਤਲਬ ਆਈ ਫੀਲ ਕਿ ਇਹ ਨਵੀਂ ਡਿਵੈਲਪਮੈਂਟ ਹੈ ਕਿੰਨਾ ਖਤਰਨਾਕ ਹੈ ਜੀ ਇਸ ਤਰ੍ਹਾਂ ਦੇ ਬੁਲੇਟ ਪ੍ਰੂਫ ਜੈਕਟ ਦੇ ਨਾਲ ਇਹ ਆਣਗੇ ਤੇ ਪੁਲਿਸ ਵਾਸਤੇ ਵੀ ਪ੍ਰੋਬਲਮ ਬੈਸ ਗਈ ਦੇਖੋ ਵੈਪਨ ਵੀ ਸਾਰੇ ਸਫਿਸਟੀਕੇਟਡ ਨੇ ਔਰ ਨਾਲ ਜਿਹੜੀ ਜੈਕਟ ਹੈ ਉਹ ਇਸ ਗੱਲ ਨੂੰ ਹੋਰ ਸਪਲੀਮੈਂਟ ਕਰਦੀ ਹੈ ਕਿ ਕਿੰਨੇ ਨਟੋਰੀਅਸ ਬੰਦੇ ਨੇ ਉਹਨਾਂ ਦੇ ਕੋਈ ਲਿੰਕੇਜ ਹੋਊ ਕੋਈ ਮਾਰਦਾ ਤਾਂ ਸਰ ਕੋਈ ਕਾਫੀ ਮਾਰਦਾ ਸਾਨੂੰ ਲੱਗਦਾ ਕਿ ਅਮਰਸਰ ਰੂਰਲ ਦੇ ਵਿੱਚ ਅਸੀਂ ਹੁਣ ਕਰਾਸ ਚੈੱਕ ਕਰਾਂਗੇ ਲੱਗਦਾ ਕਿ ਉਸ ਏਰੀਏ ਦੇ ਵਿੱਚ ਕਿਉਂਕਿ ਜੰਡਿਆਲਾ ਤੇ ਅਮਰਸਰ ਦਾ ਜਿਹੜਾ ਏਰੀਆ ਫੈਸਿਲਿਟੀ ਹੈ ਇਹ ਚ ਕਾਫੀ ਐਕਟਿਵ ਰਹੇ ਹੈ ਸਰ ਗੁਰੂ ਕਿਰਪਾ ਦੀ ਦੁਕਾਨ ਤੋਂ ਉਹੀ ਸ਼ਾਮ ਮਿਲ ਇੱਕ ਨਾਲ ਲੁਕ ਕੀਤੀ ਸੀ ਕੋ ਫਰਾਰ ਹੋ ਗਏ ਸੀ ਤੁਸੀਂ ਫਾਇਰਿੰਗ ਕਿੰਨੀ ਕਿੰਨੀਆਂ ਗੋਲੀਆਂ ਚਲੀਆਂ ਸੀ ਉੱਥੇ ਐਕਜੈਕਟ ਤਾਂ ਮੈਨੂੰ ਨਹੀਂ ਪਤਾ ਇੱਕ ਗਰਾਉਂਡ ਫਾਇਰ ਹੋਇਆ ਸੀ ਇੱਕ ਗਰਾਉਂਡ ਹੀ ਹੋਇਆ ਸੀ ਉਹ ਵੀ ਹਵਾ 'ਚ ਉਹਨੂੰ ਡਰਾਉਣ ਵਾਸਤੇ ਕੀਤਾ ਗਿਆ ਸੀਗਾ ਕਲੀਅਰ ਮਤਲਬ ਬੇਸਿਕਲੀ ਇਹ ਸੀ ਕਿ ਇੱਕ ਰੋਬਰੀ ਵਾਸ ਦੀ ਮੇਨ ਮੋਟਿਵ ਫਰੋਤੀਆ ਵੀ ਮੰਗੇ ਰਹੀ ਸੀ ਫਰੋਤੀ ਵਾਲੀ ਗੱਲ ਅਜੇ ਨਹੀਂ ਆਈ ਪਰ ਕਿਸ਼ਨ ਦੇ ਤਾਂ ਫਰੋਤੀਆਂ ਦੀ ਗੱਲ ਕਾਫੀ ਚੱਲਦੀ ਰਹਿੰਦੀ ਹੈ ਜੰਡਿਆਲਾ ਏਰੀਏ 'ਚ ਸਰ ਇੱਥੇ ਕਿਹੜਾ ਵਿਅਕਤੀ ਲਿਆਂਦਾ ਗਿਆ ਕਿਹੜਾ ਰੋਪੀਸੀ ਦੀ ਕਿਤੇ ਇੱਥੇ ਤਾਂ ਕਾਨਿਸ਼ ਜਿਹੜੇ ਨਾਲ ਪਹਿਲਾਂ ਐਕਸਚੇਂਜ ਆਫ ਫਾਇਰ ਹੋਇਆ ਜੀ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਕਰਨ ਤੇ ਜਿਹੜਾ ਵਰੁਣ ਪਾਟਿਆ ਫੜੇ ਗਏ ਕਿੱਥੋਂ ਦਾ ਰਿਹਾ ਬੰਦੇ ਕੰਮਕਾਰ ਕਰਦੇ ਦੇਖੋ ਬਲਜੀਤ ਤੁਹਾਨੂੰ ਪਤਾ ਗੈਂਗਸਟਰ ਅਨਇੰਪਲੋਇਡ ਹੈ ਕਾਨਿਸ਼ ਜਿਹੜਾ ਹੈ ਵੀ ਅਨਇੰਪਲੋਇਡ ਹੈ ਇੱਕ ਵੇਟਰ ਦਾ ਕੰਮ ਕਰਦਾ ਕਰਨ ਸੂਰਜ ਜਿਹੜਾ ਹੈਗਾ ਤੇ ਜਿਹੜਾ ਵਰਨ ਹੈਗਾ ਇਹ ਛੋਟਾ-ਮੋਟਾ ਸੇਲਸੂਲ ਦਾ ਕੰਮ ਕਰਦਾ ਹੈ ਸੇਲ ਏਜੰਟ ਦੇ ਤੌਰ ਤੇ ਦੇ ਖਿਲਾਫ ਇੱਕ ਸਨੇਚਿੰਗ ਦਾ ਪਰਚਾ ਵੀ ਪੁਰਾਣਾ ਦਰਜ ਹੈ